ਮਿੱਤਰੋ, ਬਾਈ ਰਿਸ਼ਪਾਲ, ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ ਵਿਖੇ ਅੱਜ ਅਸੀਂ ਆਏ ਸੀ। ਸੋ ਮਿੱਤਰੋ, ਆਹ ਜਿਹੜੀ ਸਕਰੀਨ ਤੇ ਤੁਸੀਂ ਘੋੜੀ ਦੇਖ ਰਹੇ ਹੋ, ਇਹ ਮਾਰਵਾੜੀ ਨਸਲ ਕਾਂਟਿਆਂ ਦੇ ਵਿੱਚੋਂ ਆਉਂਦੀ ਹੈ ਮਿੱਤਰੋ। ਸੋ ਮਿੱਤਰੋ, ਇਹਨਾਂ ਦਾ ਸ਼ੌਂਕ ਵੀ ਬਾਹਲਾ ਕੋਈ ਪੁਰਾਣਾ ਨਹੀਂ ਬਾਈਆਂ ਦਾ, ਪਰ ਫਿਰ ਵੀ ਲਾਗੇ ਬੰਨੇ ਤੂਤੀ ਬੋਲਦੀ ਹੈ ਇਹਨਾਂ ਦੇ ਸ਼ੌਂਕ ਦੀ। ਸੋ ਬਾਈ ਹੁਣੀ ਕਹਿੰਦੇ ਸੀ ਅਸੀਂ ਨਸਲ ਤੇ ਬਲੱਡ ਲਾਈਨ ਇੱਕੋ ਹੀ ਰੱਖੀ ਹੋਈ ਹੈ। ਸੋ ਮਿੱਤਰੋ, ਮਾਝੇ ਏਰੀਏ ਦੇ ਵਿੱਚ ਇਹ ਇੱਕ ਵੱਖਰਾ ਸਟੱਡ ਫਾਰਮ ਬਾਈ ਹੁਣੀ ਬਣਾ ਰਹੇ ਨੇ, ਜੋ ਕਿ ਇੱਕ ਨਿਵੇਕਲੇ ਤਰੀਕੇ ਦੇ ਨਾਲ ਤਿਆਰ ਹੋ ਰਿਹਾ। ਸੋ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਬਾਈ ਰਿਸ਼ਪਾਲ ਜੀ ਦੇ ਨਾਲ, ਕੀ ਇਹਨਾਂ ਦਾ ਸਟੱਡ ਫਾਰਮ ਦੇ ਉੱਤੇ ਖਰਚਾ ਆਇਆ ਹੈ, ਕਿਹੜੇ ਕਿਹੜੇ ਇਹਨਾਂ ਨੇ ਜਾਨਵਰ ਰੱਖੇ ਨੇ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਅੱਜ ਦਿਖਾਉਣਾ ਹੈ ਜੀ। ਸੋ ਆਜੋ ਵੀ ਮਿਲਦੇ ਹਾਂ ਬਾਈ ਉਹਨਾਂ ਦੇ ਨਾਲ।
ਹਾਂਜੀ guys, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਤੁਹਾਡੇ ਲਈ ਫੇਰ ਬਹੁਤ ਵਧੀਆ ਤੇ ਸਪੈਸ਼ਲ ਲੈ ਕੇ ਆਏ ਆ ਜੀ। ਅੱਜ ਦਾ ਵਲੌਗ ਜਿਹੜਾ ਮੈਂ ਸਟਾਰਟ ਕਰ ਰਿਹਾ ਜੀ, ਪਿੰਡ ਸਭਰਾਵਾਂ ਤੋਂ ਸਟਾਰਟ ਕਰ ਰਿਹਾ, ਠੀਕ ਹੈ ਜੀ। ਤੇ ਵੱਡੇ ਸਭਰਾਵਾਂ ਤੋਂ ਮੈਂ ਸਟਾਰਟ ਕਰ ਰਿਹਾ ਵਲੌਗ। ਤੇ ਇਹ ਮਿੱਤਰੋ ਵਲੌਗ ਅੱਜ ਦਾ ਤਾਂ ਵਧੀਆ ਹੋਣ ਵਾਲਾ, ਕਿਉਂਕਿ ਅੱਜ ਤੁਹਾਨੂੰ ਮੈਂ ਫੇਰ ਬਹੁਤ ਹੀ ਵਧੀਆ ਜਿਹੜੇ ਆ ਨਾ ਉੱਚ ਚੋਟੀ ਦੇ ਜਾਨਵਰ ਜਿਹੜੇ ਉਹ ਤੁਹਾਨੂੰ ਮੈਂ ਦਿਖਾਉਣ ਲੱਗਾ। ਮਾਰਵਾੜੀ ਨਸਲ ਦੇ ਜਿਹੜੇ ਆ ਨਾ ਇਹ ਵੀਰ ਹੋਣਾਂ ਨੇ ਜਾਨਵਰ ਰੱਖੇ ਆ, ਠੀਕ ਹੈ ਜੀ। ਘੋੜੇ ਰੱਖੇ ਹੋਏ ਆ ਤੇ ਘੋੜੀਆਂ ਰੱਖੀਆਂ ਹੋਈਆਂ। ਤੇ ਬਿਲਕੁਲ ਹੀ ਮੈਂ ਨਾ ਇੱਥੇ ਆਉਣ ਦਾ ਮੇਰਾ ਮਕਸਦ ਇਹੀ ਸੀ, ਆਪਾਂ ਜਦੋਂ ਪਿਛਲਾ ਵਲੌਗ ਕੱਢਿਆ ਸੀ ਨਾ ਭੱਠਲ ਭਾਈਕੇ ਵਾਲਾ, ਤੇ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੀ ਇਹ ਪਰਿਵਾਰ ਸੀ। ਇਹ ਕਹਿੰਦੇ ਸੀ ਵੀ ਸਾਡੀ ਵੀ ਜਿਹੜੀ ਵੀਡੀਓ ਬਣਾਇਓ, ਸਾਡਾ ਵੀ ਜਿਹੜਾ ਵਲੌਗ ਕਰਿਓ। ਤੇ ਇਸੇ ਸਬੰਧ ਦੇ ਵਿੱਚ ਆਪਾਂ ਨਾ ਵੀਰ ਹੋਣਾਂ ਕੋਲ ਆਏ ਸੀ। ਇਹਨਾਂ ਦੇ ਕੋਲ ਵੀ ਜਿਹੜਾ ਨਾ ਬਹੁਤ ਵਧੀਆ ਜਿਹੜਾ ਇਹਨਾਂ ਨੇ ਸਟੱਡ ਫਾਰਮ ਜਿਹੜਾ ਉਹ ਖੋਲ੍ਹ ਕੇ ਰੱਖਿਆ ਹੋਇਆ ਜੀ। ਤੇ ਹੁਣ ਵੀ ਜਿਹੜਾ ਇਹ ਕੰਮ ਕਰ ਰਿਹਾ ਨਾ ਜਿਹੜਾ ਬਹੁਤ ਮਤਲਬ ਬਿਲਕੁਲ ਹਾਈ ਲੈਵਲ ਤੇ ਮਤਲਬ ਇਹ ਕੰਮ ਆਪਣਾ ਲੱਗਿਆ ਖੜਨ ਜਿਹੜਾ ਸਟੱਡ ਦਾ। ਤੁਹਾਨੂੰ ਅੱਜ ਮੈਂ ਸਾਰੀ ਝਾਤੀ ਮਰਾਊਂਗਾ ਵੀ ਸ਼ੌਂਕ ਦਾ ਤੁਹਾਨੂੰ ਮੈਂ ਮੁੱਲ ਦਿਖਾ ਦੂੰਗਾ ਵੀ ਸ਼ੌਂਕ ਦਾ ਮੁੱਲ ਕੀ ਹੁੰਦਾ, ਠੀਕ ਹੈ ਜੀ। ਸ਼ੌਂਕ ਦਾ ਮੁੱਲ ਇਹ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਨੇ ਆਪਣਾ ਸਟੱਡ ਫਾਰਮ ਜਿਹੜਾ ਇੰਨਾ ਲੋਕੀ ਕੋਠੀਆਂ 'ਤੇ ਪੈਸਾ ਨਹੀਂ ਲਾਉਂਦੇ ਜਿੰਨਾ ਆਪਣਾ ਸਟੱਡ ਫਾਰਮ 'ਤੇ ਹੀ ਇਹਨਾਂ ਨੇ ਪੈਸਾ ਲਾਤਾ, ਠੀਕ ਹੈ ਜੀ। ਚਲੋ ਜਾਨਵਰ ਤੇ ਜਿਹੜੇ ਮਹਿੰਗੇ ਹੈਗੇ ਹੀ ਹੈਗੇ ਨੇ, ਤੇ ਪਰ ਜਿਹੜਾ ਇਹਨਾਂ ਨੇ ਸਟੱਡ 'ਤੇ ਫਾਰਮ 'ਤੇ ਆਪਣੇ 'ਤੇ ਪੈਸਾ ਲਾਇਆ ਉਹ ਇੱਕ ਵੱਖਰਾ ਜੀ, ਇਹ ਇੱਕ ਸ਼ੌਂਕ ਦੀ ਗੱਲ ਆ, ਠੀਕ ਹੈ ਜੀ। ਤੇ ਮਿੱਤਰੋ, ਤੁਹਾਨੂੰ ਮੈਂ ਝਾਤੀ ਮਰਾਉਣਾ ਜੀ ਜਾਨਵਰਾਂ ਦੀ, ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਤੇ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ, ਤੇ ਬਾਕੀ ਕਮੈਂਟ ਦੇ ਵਿੱਚ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਕਿਵੇਂ ਦੀ ਨਹੀਂ। ਸੋ ਆਪਾਂ ਮਿਲਦੇ ਹਾਂ ਵੀਰ ਜੀ ਹੋਣਾਂ ਨੂੰ। ਇਹ ਸਟੱਡ ਫਾਰਮ ਦਾ ਨਾਮ ਵੀਰ ਜੀ ਹੋਣਾਂ ਨੇ ਰੱਖਿਆ ਭੱਠਲ ਸਟੱਡ ਫਾਰਮ, ਠੀਕ ਹੈ ਜੀ। ਤੇ ਬਾਕੀ ਵੀਰ ਹੋਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਕਿਸ ਤਰ੍ਹਾਂ ਦੇ ਉਹਨਾਂ ਦੇ ਵਿਚਾਰ ਆ, ਕਿਸ ਤਰ੍ਹਾਂ ਨਹੀਂ ਦੇਖ ਰਹੇ, ਕਿਸ ਤਰ੍ਹਾਂ ਕਰ ਰਹੇ ਆ ਤੇ ਕਿਹੜੀ ਨਸਲ ਰੱਖੀ ਆ ਕਿਹੜੀ ਨਹੀਂ, ਤੇ ਉਹ ਆਪਾਂ ਸਾਰਾ ਤੁਹਾਨੂੰ ਜਾਣੂ ਕਰਾਵਾਂਗੇ, ਠੀਕ ਹੈ ਜੀ। ਤੇ ਬਾਕੀ ਵੀਡੀਓ ਬਹੁਤ ਐਂਡ ਹੋਣ ਵਾਲੀ ਹੈ ਤੁਹਾਡੇ ਲਈ, ਤੇ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਆਜੋ ਮਿੱਤਰੋ, ਚੱਲਦੇ ਹਾਂ ਵੀਰ ਹੋਣਾਂ ਨਾਲ ਕਰਦੇ ਹਾਂ ਗੱਲਬਾਤ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਜਾਨਵਰ।
ਆ ਪਹਿਲੇ ਲੋਕ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ?
ਹੋਰ ਮਹਾਰਾਜ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਦੀ।
ਸਤਿ ਸ਼੍ਰੀ ਅਕਾਲ ਬਾਪੂ ਜੀ। ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਕੀ ਨਾਮ ਭਾਜੀ ਆਪਣਾ?
ਆਪਣਾ ਰਿਸ਼ਪਾਲ ਸਿੰਘ ਜੀ, ਪਿੰਡ ਸਭਰਾ।
ਪਿੰਡ ਸਭਰਾ, ਠੀਕ ਹੈ ਜੀ।
ਹਾਂਜੀ
ਤੇ ਫਾਰਮ ਦਾ ਨਾਂ ਤੁਸੀਂ ਰੱਖਿਆ ਸਟੱਡ ਭੱਠਲ Stud farm.
ਹਾਂਜੀ, ਭੱਠਲ ਸਟੱਡ। ਹਾਂਜੀ, ਕਿਉਂਕਿ ਸਾਡਾ ਪਿਛਲਾ ਪਿੰਡ ਭੱਠਲ ਭਾਈ ਕੇ ਸੀ
ਠੀਕ ਹੈ ਜੀ। ਅੱਛਾ ਜੀ,
ਨੌਸ਼ਹਿਰੇ ਨਾਲ।
ਤੇ ਉਸ ਚੀਜ਼ ਦੇ ਨਾਲ ਸਾਨੂੰ ਇੱਥੇ ਸਭਰਾਵਾਂ 'ਚ ਵੀ ਭੱਠਲਾਂ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਆ।
ਠੀਕ ਹੈ ਜੀ, ਠੀਕ ਆ।
ਤੇ ਇਹ ਆ ਵੀ ਅਸੀਂ ਸੋਚਿਆ ਕਿ ਕਿਉਂ ਨਾ ਫਾਰਮ ਦਾ ਨਾਂ ਹੀ ਆਪਦਾ ਪਿਛੋਕੜ ਦਾ ਹੀ ਰੱਖਿਆ ਜਾਵੇ, ਕਿ ਪਿਛੋਕੜ ਦਾ ਰੱਖੀਏ ਕਿ ਜਿਹਦੇ ਨਾਲ ਸਾਨੂੰ ਲੋਕ ਜਾਣਦੇ ਆ ਤੇ ਉਹ ਫਾਰਮ ਦਾ ਨਾਂ ਹੋ ਜਾਵੇ ਜੀ।
ਵੀ ਪਿਛੋਕੜ ਦਾ ਹੀ ਰੱਖ ਲਿਆ ਤੁਸੀਂ, ਚਲੋ ਠੀਕ ਹੈ ਜੀ, ਠੀਕ ਹੈ। ਇਹ ਵੀ ਬੜੀ ਵਧੀਆ ਗੱਲ ਆ ਜਿਹੜਾ ਤੁਸੀਂ ਸ਼ੌਂਕ ਤੇ ਚਲੋ ਪੁਗਾਇਆ ਪੁਗਾਇਆ, ਪਿਛਲਾ ਪਿਛੋਕੜ ਵੀ ਜਿਹੜਾ ਉਹ ਨਾਲ ਦੀ ਨਾਲ ਆਪਣਾ ਚੇਤੇ ਰੱਖਿਆ, ਹਨਾ।
ਹਾਂਜੀ, ਪਿਛੋਕੜ ਵੀ ਬਿਲਕੁਲ ਚੇਤੇ ਪਿਛੋਕੜ ਨਾਲ ਹੀ ਜੀ ਕਾਮਯਾਬ ਹੋਵਾਂਗੇ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਤੇ ਇਹ ਵੀਰ ਜੀ ਕਿਹੜੇ ਕਿਹੜੇ ਜਾਨਵਰ ਰੱਖੇ ਤੁਸੀਂ?
ਸਾਡੇ ਕੋਲ ਮਾਲਵਾੜੀ ਜੀ ਅਸੀਂ ਸ਼ੁਰੂ ਕੀਤਾ ਆ ਜਾਨਵਰਾਂ ਦਾ।
ਠੀਕ ਆ,
ਆਪਣੇ ਕੋਲ ਸ਼ਾਨਦਾਰ ਦੀਆਂ ਦੋ ਘੋੜੀਆਂ, ਇੱਕ ਕਾਲੇ ਕਾਂਟੇ ਦੀ ਆ ਜੀ, ਇੱਕ ਰਤਨ ਕਾਂਟੇ ਦੀ ਆ, ਇੱਕ ਬਾਦਲ ਦੰਤੇ ਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ,
ਗਾੜੀ ਤਿੰਨ ਬੱਚੇ ਆਪਣੇ ਕੋਲ ਸਾਹਨ ਤਿਆਰ ਹੋਏ ਆ। ਇੱਕ ਬਹਿਬਲ ਵਾਲੇ ਹੰਸ ਦਾ ਬੱਚਾ ਨੁਕਰਾ ਵਾ ਜਿਹੜਾ ਤਿਆਰ ਹੋ ਰਿਹਾ, ਇੱਕ ਦਿਲਬਾਗ ਦਾ ਬੱਚਾ ਆ ਤੇ ਇੱਕ ਦੇਵਰਾਜ ਦਾ ਬੱਚਾ ਜੀ।
ਠੀਕ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਦੇਵਰਾਜ ਦਾ, ਠੀਕ ਹੈ,
ਹਾਂ, ਇਹ 7-7 ਮਹੀਨਿਆਂ ਦੇ ਹੋ ਗਿਆ ਜੀ। ਬਾਬਾ ਸੁੱਖ ਰੱਖੇ, ਆਉਂਦੇ ਅੱਜ ਕੱਲ੍ਹ ਨੂੰ ਸ਼ੋਅ ਦੀ ਤਿਆਰੀ ਕਰਾਂਗੇ ਇਹਨਾਂ ਦੀ।
ਠੀਕ ਆ। ਚਲੋ ਵਧੀਆ ਜੀ, ਵਧੀਆ।
ਹਾਂਜੀ,
ਸੋ ਮਿੱਤਰੋ, ਇਹ ਤੁਸੀਂ ਦੇਖ ਸਕਦੇ ਸੀ, ਇਹ ਭਾਜੀ ਹੁਣੀ ਆ ਜਿਹੜੇ ਇੱਥੋਂ ਦੇ ਮੇਨ ਓਨਰ ਜਿਹਨਾਂ ਨੂੰ ਕਹਿ ਸਕਦੇ, ਜਿਹੜੇ ਇਹਨਾਂ ਦੇ ਫਾਰਮ ਦੇ ਜਿਹੜੇ ਮਾਲਕ ਆ, ਉਹ ਇਹ ਵੀਰ ਹੁਣੀ ਆ, ਠੀਕ ਆ। ਇਹਨਾਂ ਦਾ ਜਿੰਨਾ ਵੀ ਆਹ ਵੇਖ ਸਕਦੇ ਹੋ ਨਾ ਤੁਸੀਂ, ਆਹ ਜਿੰਨਾ ਵੀ ਕੰਮ ਮੇਰੇ ਮਗਰ ਚੱਲਣ ਦਿਆ ਵਾ, ਇਹ ਸਾਰਾ ਹੀ ਜਿਹੜਾ ਵਾ ਇਹ ਇਕੱਲੇ ਫਾਰਮ ਦਾ ਹੀ ਚੱਲਣ ਦਿਆ। ਸਟੱਡ ਫਾਰਮ ਜਿਹੜਾ ਇਹ ਆਪਣਾ ਤਿਆਰ ਦੇ ਆ ਕਰਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹਾਈ ਲੈਵਲ ਦੇ ਉੱਤੇ ਇਹ ਚੀਜ਼ ਨੂੰ ਖੜਨ। ਤੇ ਬਾਕੀ ਜਾਨਵਰ ਵੀ ਜਿਹੜੇ ਆ, ਜਾਨਵਰ ਅੱਜ ਮੈਂ ਤੁਹਾਨੂੰ ਇਕੱਲੇ ਇਕੱਲੇ ਦਿਖਾਊਂਗਾ ਭਾਜੀ ਉਹਨਾਂ ਨੇ ਕਿਹੜੇ ਕਿਹੜੇ ਸ਼ੌਂਕ ਪਾਲੇ ਆ, ਕਿਹੜੇ ਕਿਹੜੇ ਨਹੀਂ, ਤੇ ਰੱਖੀ ਇੱਕੋ ਹੀ ਨਸਲ ਆ, ਉਹ ਵੀ ਚੰਗੀ, ਤੇ ਉਹ ਤੁਹਾਨੂੰ ਮੈਂ ਦਿਖਾਊਂਗਾ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਬਾਕੀ ਤੁਸੀਂ ਝਾਤੀ ਮਾਰ ਸਕਦੇ, ਫਾਰਮ ਨਿੱਕਾ ਮੋਟਾ ਨਹੀਂ ਆ। ਮੇਰੇ ਹਿਸਾਬ ਨਾਲ ਮਾੜੇ ਬੰਦੇ ਦੀਆਂ ਤਿੰਨ ਕੋਠੀਆਂ ਤੇ ਇੱਥੇ ਵੈਸੇ ਨਾਰਮਲੀ ਪੈ ਸਕਦੀਆਂ ਵਾ, ਜਿੱਡਾ ਇਹਨਾਂ ਦਾ ਫਾਰਮ ਬਣਿਆ, ਠੀਕ ਹੈ ਜੀ। ਤੇ ਬਾਕੀ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਦੇ, ਨਾਲੇ ਜਾਨਵਰਾਂ ਦੀ ਝਾਤੀ ਮਾਰਦੇ ਹਾਂ ਕਰੀ ਵੀ ਕਿਹੜੇ ਕਿਹੜੇ ਰੱਖੇ ਵੀਰ ਹੋਣਾ ਨੇ। ਤੇ ਭਾਜੀ ਦਿਖਾਓਗੇ ਫਿਰ ਸਾਨੂੰ ਕਿਹੜੇ ਕਿਹੜੇ ਜਾਨਵਰ ਆ, ਤੇ ਝਾਤੀ ਮਾਰੀਏ।
ਆਓ ਜੀ ਦਿਖਾ ਦੇ।
ਤੇ ਮਿੱਤਰੋ ਤੁਸੀਂ ਨਾ ਇਹ ਦੇਖ ਸਕਦੇ ਹੋ ਤੁਸੀਂ, ਆ ਜਿਹੜੀ ਤੁਹਾਨੂੰ ਮੈਂ ਪਹਿਲਾਂ ਹੀ ਘੋੜੀ ਦਿਖਾਈ ਆ ਨਾ ਇੱਕ, ਇਹ ਹੈਗੀ ਆ ਜੀ ਮਾਰਵਾੜੀ ਨਸਲ ਦੀ, ਠੀਕ ਹੈ ਜੀ। ਤੇ ਬਾਕੀ ਜਾਣਕਾਰੀ ਜਿਹੜੀ ਆ ਮੈਨੂੰ ਤੇ ਜਿੰਨਾ ਕੁ ਪਤਾ, ਚਲੋ ਮੈਂ ਤਾਂ ਦੱਸਤਾ, ਬਾਕੀ ਰਹਿੰਦੀ ਜਾਣਕਾਰੀ ਜਿਹੜੀ ਆ ਭਾਜੀ ਹੁਣੀ ਦੇਣਗੇ। ਲਾਗੇ ਜਾ ਕੇ ਆਪਾਂ ਗੱਲਬਾਤ ਕਰਦੇ ਆ ਘੋੜੀ ਦੇ। ਤੇ ਇਹ ਭਾਜੀ ਫਿਰ?
ਇਹ ਜੀ ਸ਼ਾਨਦਾਰ ਦੀ ਆ ਤੇ ਬੱਚੀ ਮਗਰ ਦੇਵਰਾਜ ਦੀ ਆ।
ਅੱਛਾ ਜੀ, ਅੱਛਾ, ਇਹ ਬੱਚੀ ਦੇਵਰਾਜ ਦੀ ਆ, ਠੀਕ ਆ।
ਹਾਂਜੀ, ਬੱਚੀ ਦੇਵਰਾਜ ਦੀ ਆ। ਹਾਂਜੀ, 45 ਕੁ ਦਿਨ ਦੀ ਬੱਚੀ ਹੋ ਗਈ ਆ।
ਤੇ ਇਹ 45 ਦਿਨ ਦੀ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, 45।
ਤੇ ਇਹਦਾ ਜਿਹੜਾ ਕੱਦ ਕਾਠ ਆ ਜਿਹੜੀ ਘੋੜੀ ਦਾ, 63 ਦੀ ਆ ਜੀ, ਠੀਕ ਹੈ ਜੀ।
ਇਹ 63 ਇੰਚ ਹਾਈਟ ਹੈ ਜੀ ਇਹਦੀ। ਹਾਂਜੀ ਹਾਂਜੀ,
ਤੇ ਵੈਸੇ ਮੈਂ ਦੇਖ ਰਿਹਾ ਸੀ ਵੀ ਸ਼ੌਂਕ ਵੈਸੇ ਤੁਹਾਡੇ ਵੀ ਆ ਵੱਲੇ ਹੀ ਆ ਵੈਸੇ ਇੱਥੇ, ਤੇ ਇਹ ਜਿਹੜਾ ਤੁਸੀਂ ਰੱਖ ਰਖਾ ਇਹਦਾ ਜਿਹੜਾ ਇਹਦੀ ਦੇਖ ਰੇਖ ਆ, ਇਸ ਤਰ੍ਹਾਂ ਮਤਲਬ ਛੱਡਦੇ ਹੋ ਇਹਨੂੰ ਕਿ ਮਤਲਬ ਇਹਦਾ ਕੋਈ?
ਨਹੀਂ ਜੀ, ਇਹ 10 ਮਿੰਟ ਹੁਣ ਧੁੱਪ ਧੱਪ ਲਵਾਉਣ ਨੂੰ ਕੱਢੀਆਂ ਵਾ ਤੇ ਦਾਣਾ ਦੂਣਾ ਖਵਾਤਾ, ਹੁਣ ਇਹਨਾਂ ਨੂੰ ਅੰਦਰ ਕਰਾਂਗੇ।
ਠੀਕ ਆ, ਠੀਕ ਆ ਜੀ,
ਤੇ ਜਗ੍ਹਾ ਦੀ ਸਾਨੂੰ ਪ੍ਰੋਬਲਮ ਹੈ, ਦੂਜੀਆਂ ਅੰਦਰ ਵੱਜੀਆਂ ਵਾ, ਵਾਰੀ ਵਾਰੀ ਦੇ ਨਾਲ ਕੱਲਾ ਕੱਲਾ ਜਾਨਵਰ ਲਿਆਣ ਕੇ ਬਾਹਰ 10 ਮਿੰਟ ਧੁੱਪ ਲਵਾਉਣ ਡਏ ਆ, ਤੇ ਅਜੇ ਜਗ੍ਹਾ ਦੀ ਦਿੱਕਤ ਆ।
ਠੀਕ ਆ ਜੀ, ਠੀਕ ਆ। ਅਜੇ ਜਗ੍ਹਾ ਹੀ ਦਿੱਕਤ ਆ।
ਹਾਂ,
ਚਲੋ ਮਿੱਤਰੋ, ਇਹ ਨਾ ਇਹਨਾਂ ਦਾ ਵੀਰ ਹੋਣਾ ਦਾ ਫਾਰਮ ਦਿਆ ਤਿਆਰ ਹੋਣ, ਜਗ੍ਹਾ ਦੀ ਥੋੜ੍ਹੀ ਜਿਹੀ ਆ ਜਾਂਦੀ ਆ ਕਿਸੇ ਵੇਲੇ ਪ੍ਰੋਬਲਮ, ਤੇ ਉਹ ਤਾਂ ਕਰਕੇ ਆ ਕਿਉਂਕਿ ਇਹਨਾਂ ਦਾ ਸਟੱਡ ਫਾਰਮ ਜਿਹੜਾ ਜਦੋਂ ਤਿਆਰ ਹੋ ਗਿਆ ਫੇਰ ਨਹੀਂ ਇਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਆਉਣੀ।
ਇੱਕ ਮਹੀਨੇ ਤੱਕ ਹੋ ਜਾਊਗਾ ਜੀ।
1 ਮਹੀਨੇ ਤੱਕ ਆ। ਠੀਕ ਹੈ ਜੀ। ਤੇ ਇਹਦਾ ਨਾਮ ਕੀ ਹੈ ਜੀ ਘੋੜੀ ਦਾ?
ਗਾਇਤਰੀ ਆ ਨਾਂ ਇਹਦਾ ਜੀ।
ਗਾਇਤਰੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਮਿੱਤਰੋ, ਗਾਇਤਰੀ ਆ, ਵੇਖ ਸਕਦੇ ਹੋ ਕਿੱਡੀ ਸੋਹਣੀ ਆ ਘੋੜੀ। ਤੇ ਇਹਦਾ ਕੱਦ ਕਾਠ ਵੀ ਕਿੰਨਾ ਦੱਸਿਆ ਸੀ ਤੁਸੀਂ?
63 ਇੰਚ ਹਾਈਟ ਹੈ ਜੀ ਇਹਦੀ।
63 ਪਲੱਸ ਹੀ ਕਹਿ ਸਕਦੇ ਆਪਾਂ। ਤੇ
ਹਾਂ, ਇਹ ਆਪਾਂ ਉਹ ਲੁਧਿਆਣੇ ਵਾਲਾ ਤਾਰੀ ਲੀਲਾ ਵਾਲੇ ਕੋਲ ਲਈ ਆ।
ਤਾਰੀ ਲੀਲਾ ਵਾਲੇ ਕੋ। ਠੀਕ ਆ ਵੀਰ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬੜਾ ਵਧੀਆ ਆਹ ਘੋੜੀ ਬਹੁਤ ਸੋਹਣੀ ਲੱਗੀ ਮੈਨੂੰ। ਤੇ ਬਾਕੀ ਦੂਜੇ ਜਾਨਵਰ ਵੇਖੀਏ ਮਿੱਤਰੋ, ਆਜੋ ਚੱਲਦੇ ਆਂ ਦੂਜੇ ਅੰਦਰ।
ਹਾਂ,
ਤੇ ਬਾਕੀ ਜਿਹੜੇ ਜਾਨਵਰ ਆ ਨਾ ਵੀਰ ਉਹਨਾਂ ਨੇ ਉਹ ਦੂਜੇ ਤਬੇਲੇ ਦੇ ਵਿੱਚ ਬੰਨੇ ਆ ਵੱਖਰੇ, ਤੇ ਬਾਕੀ ਚਲੋ ਉਹ ਚੱਲਦੇ ਆ ਆਪਾਂ ਦੇਖਦੇ ਆ। ਤੇ ਇਹਦਾ ਦੇਖ ਰੇਖ ਜਿਹੜੀ ਆ ਇਹ ਤੁਸੀਂ ਇਕੱਲੇ ਹੀ ਕਰਦੇ ਹੋ ਜਾਂ ਮਤਲਬ ਹੋਰ ਵੀ ਤੁਹਾਡਾ ਭਰਾ ਜਾਂ ਬ੍ਰਦਰ ਕੋਈ?
ਨਹੀਂ ਜੀ, ਨਹੀਂ ਜੀ, ਸਾਡੇ ਬ੍ਰਦਰ ਵੀ ਨਾਲ ਆ, ਪਰਿਵਾਰ ਸਾਰਾ ਨਾਲ, ਇੱਕ ਤੋਂ ਆਪਣੇ ਲੇਬਰ ਵਾਲੇ ਭਾਈ ਸਾਰੇ, ਇਕੱਲੇ ਕਰਨ ਦਾ ਤੇ ਤੁਹਾਨੂੰ ਪਤਾ ਕੋਈ ਕੰਮ ਨਹੀਂ ਹੈਗਾ।
ਅੱਛਾ, ਸਾਰੇ ਨਾਲ ਆ ਜੀ। ਠੀਕ ਹੈ ਜੀ। ਤੇ ਕਿੰਨੇ ਚਿਰ ਤੋਂ ਪਿਆ ਇਹ ਸ਼ੌਂਕ ਤੁਹਾਨੂੰ?
ਸਾਨੂੰ ਜੀ 2 ਸਾਲ ਹੋ ਗਏ ਆ ਜੀ।
ਇਹ 2 ਸਾਲ ਹੋ ਗਏ ਆ।
ਹਾਂਜੀ ਹਾਂਜੀ।
ਕਿੰਨਾ ਹਾਲੇ ਵੇਖ ਕੇ ਸ਼ੌਂਕ ਪਿਆ ਤੁਹਾਨੂੰ?
ਸ਼ੌਂਕ ਜੀ ਸੇਵਾ।
ਅੱਛਾ, ਸੇਵਾ।
ਸਭ ਤੋਂ ਪਹਿਲਾਂ ਅਸੀਂ ਹੁਰਸਾ ਵਾਸਤੇ ਘੋੜਾ ਲਿਆ ਸੀ, ਉਹਦੀ ਸੇਵਾ ਕੀਤੀ ਤੇ ਉਦੋਂ ਗਾਂਹ ਆਪਾਂ ਨੂੰ ਸ਼ੌਂਕ ਪੈ ਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਇਹ ਆ ਵੀ ਸ਼ਾਨਦਾਰ ਦੀ ਹੈ ਜੀ।
ਸੋ ਮਿੱਤਰੋ, ਆ ਤੁਸੀਂ ਵੇਖ ਸਕਦੇ ਜੀ, ਆ ਵੀ ਸ਼ਾਨਦਾਰ ਦੀ ਇਹ ਘੋੜੀ ਆ ਨਾ ਜੀ ਇਹ?
ਹਾਂਜੀ, ਘੋੜੀ ਹੈ ਸ਼ਾਨਦਾਰ,
ਸੋ ਮਿੱਤਰੋ, ਆ ਤੁਸੀਂ ਵੇਖ ਸਕਦੇ ਜੇ ਸ਼ਾਨਦਾਰ ਦੀ ਘੋੜੀ ਜੇ।
62.5 ਇੰਚ ਹਾਈਟ ਹੈ ਇਹਦੀ ਜੀ।
ਤੇ ਠੀਕ ਹੈ ਜੀ,
ਤੇ ਦੇਵਰਾਜ ਤੋਂ ਫੇਰ ਮੇਟ ਆ, ਪਹਿਲਾਂ ਵੀ ਦੇਵਰਾਜ ਦਾ ਵਛੇਰਾ ਆ।
ਠੀਕ ਹੈ ਜੀ, ਠੀਕ ਆ।
ਹਾਂਜੀ, ਆ ਗਈ ਬਾਦਲ ਦੰਤੇ ਦੀ।
ਲਓ ਮਿੱਤਰੋ, ਇੱਕ ਨਾ ਮੈਨੂੰ ਸਭ ਤੋਂ ਵਧੀਆ ਭਾਜੀ ਜਿਹੜੀ ਚੀਜ਼ ਲੱਗੀ ਆ, ਤਬੇਲੇ ਜਿਸ ਤਰ੍ਹਾਂ ਪੁਰਾਣੇ ਨਹੀਂ ਆ ਜਿਸ ਤਰ੍ਹਾਂ ਹੁੰਦੇ ਆਪਣੇ ਹਨਾ, ਪੁਰਾਣੇ ਸਮਿਆਂ ਦੇ ਵਿੱਚ ਆਹ ਚੀਜ਼ਾਂ ਬਣਦੀਆਂ ਹੁੰਦੀਆਂ ਸੀ, ਉਹ ਚੀਜ਼ਾਂ ਤੁਸੀਂ ਬਣਾ ਕੇ ਰੱਖੀਆਂ ਏ। ਤੇ ਇਹ ਜਿਹੜਾ ਪੁਰਾਣਾ ਜਿਸ ਤਰ੍ਹਾਂ ਮੰਨ ਲਓ ਸ਼ੈੱਡ ਹੈ ਤੁਹਾਡਾ ਬਣਿਆ, ਤੇ ਰੱਖੋਗੇ ਇਸ ਤਰ੍ਹਾਂ ਹੀ ਇਹ ਵੀ?
ਨਹੀਂ, ਇਹ ਜੀ ਵੱਡਾ ਕਰਾਂਗੇ ਇੱਥੇ, ਫਿਰ ਤਿੰਨੇ ਸਾਨਾਂ ਦਾ ਪ੍ਰੋਗਰਾਮ ਕਰ ਲਾਂਗੇ, ਜਿਹੜੇ ਤਿੰਨ ਘੋੜੇ ਆਪਾਂ ਤਿਆਰ ਕਰ ਰਹੇ ਆ ਉਹਨਾਂ ਦਾ ਇਹ ਪ੍ਰਬੰਧ ਕਰਾਂਗੇ ਤੇ ਇਹਨਾਂ ਨੂੰ ਉੱਚਾ ਉੱਚਾ ਕਰਕੇ ਮੋਡੀਫਾਈ ਕਰਾਂਗੇ ਇਹਨਾਂ ਨੂੰ ਵੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਇਹਨਾਂ ਨੂੰ ਮੋਡੀਫਾਈ ਕਰੋਗੇ।
ਹਾਂ, ਮੋਡੀਫਾਈ ਕਰਾਂਗੇ।
ਬਾਕੀ ਆਹ ਚੀਜ਼ਾਂ ਤੇ ਇਸ ਤਰ੍ਹਾਂ ਹੀ ਰਹਿਣਗੀਆਂ ਕੰਧਾਂ ਕੁੰਧਾਂ ਹਨਾ।
ਹਾਂ, ਇਹ ਉੱਚੀਆਂ ਉੱਚੀਆਂ ਕਰਨੀਆਂ ਪੈਣੀਆਂ ਸਾਰੀਆਂ ਆਪਾਂ ਨੂੰ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਨਾਂ ਕੀ ਹੈ ਜੀ?
ਇਹਦਾ ਨਾਂ ਆ ਜੀ ਲక్ష్ਮੀ।
ਅੱਛਾ, ਲਓ ਮਿੱਤਰੋ, ਵੇਖ ਸਕਦੇ ਹੋ ਤੁਸੀਂ,
ਹਾਂਜੀ। ਨਹੀਂ ਮਾਰ।
ਇਹਦਾ ਨਾਂ ਲక్ష్ਮੀ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਆਹ ਆ ਗਏ ਛੋਟੇ ਹੈਂ,
ਆ ਗਈ ਆ ਜਿਹੜਾ ਨੁਕਰਾ ਆ, ਇਹਦਾ ਨਾਂ ਸਾਗਰ ਆ। ਇਹ ਨਹੀਂ, ਨੁਕਰੇ ਦਾ, ਚਿੱਟੇ ਦਾ।
ਇਹ ਲਾਲ ਵਾਲੇ ਦਾ ਕਿ ਦੂਜੇ ਦਾ? ਅੱਛਾ, ਨੁਕਰੇ ਦਾ, ਨੁਕਰੇ ਦਾ।
ਹਾਂ, ਉਹਦਾ ਸਾਗਰ ਆ, ਇਹ ਹੰਸ ਦਾ ਬੱਚਾ ਆ ਬਹਿਬਲ ਵਾਲੇ ਦਾ।
ਇਹ ਸਾਗਰ ਹੈ। ਠੀਕ ਆ, ਠੀਕ ਆ ਜੀ, ਠੀਕ ਹੈ ਜੀ।
ਆ ਵਾ ਦਿਲਬਾਗ ਦਾ ਬੱਚਾ।
ਇਹ ਦਿਲਬਾਗ ਦਾ ਜੀ।
ਹਾਂਜੀ,
ਠੀਕ ਆ। ਲਾਲ ਘੋੜਾ ਜਿਹੜਾ ਇਹ ਦਿਲਬਾਗ ਦਾ ਜੀ।
ਇਹ ਦਿਲਬਾਗ ਦਾ। ਤੇ ਆ ਗਿਆ ਦੇਵਰਾਜ ਦਾ ਜੀ।
ਲਓ ਮਿੱਤਰੋ, ਆਹ ਦੇਵਰਾਜ ਦਾ ਜੀ।
ਹਾਂ,
ਇਹ ਘੋੜੇ ਹੀ ਆ ਹਨਾ? ਇਹ ਤਿਆਰ ਕਰ ਰਹੇ ਹੋ, ਅਜੇ ਤਿਆਰੀ ਚੱਲਣ ਦੀ ਇਹਨਾਂ ਦੀ।
ਹਾਂਜੀ, ਇਹ ਤਿੰਨ ਇਹ ਤਿਆਰ ਕਰ ਰਹੇ ਹਾਂਜੀ, ਇਹ 6-6 ਮਹੀਨਿਆਂ ਦੇ ਹੋ ਗਏ ਆ ਤੇ ਆਉਂਦੇ ਸਾਲ ਤੱਕ ਤਿਆਰ ਹੋ ਜਾਣ।
ਚਲੋ ਠੀਕ ਜੀ। ਬਾਕੀ ਆ ਤੁਸੀਂ ਮਿੱਤਰੋ ਵੇਖ ਸਕਦੇ ਜੇ ਇਹਨਾਂ ਨੂੰ ਜਿਹੜਾ ਨਾ ਇਹ ਮੌਫਲੀ ਦਾ ਜਿਹੜਾ ਹੁੰਦਾ ਨਾ ਸਿਰਕਾ, ਹਾਂ, ਤੇ ਉਹ ਪਾ ਰਹੇ ਆ ਭਾਜੀ ਹੁਣੀ ਨਾਲ ਇਹਨੂੰ ਪੱਠੇ ਜਿਹੜੇ ਆ।
ਨੀਰਾ ਤੇ ਲੂਸਣ।
ਤੇ ਖਾਸ ਕਰਕੇ ਇਹਨਾਂ ਦਾ ਖਿਆਲ ਜਿਹੜਾ ਨਾ ਜਾਨਵਰਾਂ ਦਾ, ਇਹ ਛਾਣ ਕੇ ਪਾਉਂਦੇ ਇਹ ਚੀਜ਼, ਛਾਣ ਕੇ ਤਾਂ ਵਾ ਕਿਉਂਕਿ ਇਹਨਾਂ ਦੇ ਜ਼ਿਆਦਾ ਪ੍ਰੋਬਲਮ ਜਿਹੜੀ ਆ ਨਾ, ਜਿਸ ਤਰ੍ਹਾਂ ਮੰਨ ਲਓ ਕਿਸੇ ਵੇਲੇ ਜਾਨਵਰ ਦੇ ਪੀੜ ਦਾ ਪੈਂਦੀ ਹੁਣ। ਤੇ
ਆਹ ਆ ਗਈ ਆ ਜੀ ਕਾਲੇ ਕਾਂਟੇ ਦੀ,
ਲਓ ਮਿੱਤਰੋ, ਆਹ ਕਾਲੇ ਕਾਂਟੇ ਦੀ ਘੋੜੀ ਜੇ
ਇਹ 63.5 ਪਲੱਸ ਆ ਜੀ।
ਇਹ ਜੀ।
ਹਾਂਜੀ, ਹਾਈਟ 63.5।
ਮਿੱਤਰੋ 63.5 ਪਲੱਸ ਜੀ ਹਾਈਟ ਇਹਦੀ, ਠੀਕ ਹੈ ਜੀ, ਇਹ ਵੇਖ ਸਕਦੇ ਹੋ ਤੁਸੀਂ। ਤੇ
ਤੇ ਆ ਗਈ ਆ ਜੀ ਰਤਨ ਕਾਂਟੇ ਦੀ ਬਸ਼ੇਰੀ।
ਅੱਛਾ, ਆਹ ਰਤਨ ਕਾਂਟੇ ਦੀ, ਇਹ ਸਾਰੇ ਮਾਰਵਾੜੀ ਆ ਨਾ ਜੀ?
ਇਹ ਮਾਰਵਾੜੀ ਆ, ਨਕੰਦ ਆ, 22 ਮਹੀਨੇ ਦੀ ਏਜ ਆ, 21-22 ਮਹੀਨੇ।
ਠੀਕ ਹੈ ਜੀ, ਠੀਕ ਠੀਕ ਆ।
ਹਾਂਜੀ
ਤੇ ਮਿੱਤਰੋ ਤੁਸੀਂ ਵੇਖ ਸਕਦੇ ਜੀ ਆਹ ਚੀਜ਼ ਤੇ ਸਾਂਭ ਕੇ ਰੱਖੀਆਂ ਭਾਜੀ ਉਹਨਾਂ ਨੇ, ਬੜਾ ਸ਼ੌਂਕ ਦੇ ਨਾਲ ਇਹਨਾਂ ਨੂੰ ਸਾਂਭਦੇ ਆ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਤਕਰੀਬਨ 64-65 ਦੇ ਲਾਗੇ ਬੰਨੇ ਕੱਦ ਕਾਠ ਇਹ ਘੋੜੀ ਦਾ ਜਾਊਗਾ, ਠੀਕ ਹੈ ਜੀ। ਬਾਕੀ ਹੋਰ ਵੀ ਭਾਜੀ ਮੈਂ ਵੇਖਣ ਡਿਆ ਵਾਂ, ਤੁਸੀਂ ਹੋਰ ਵੀ ਗਾਈਆਂ ਦੇ ਤੇ ਮੱਝਾਂ ਦੇ ਵੀ ਸ਼ੌਂਕ ਪਾਲੇ ਹੈਂ,
ਹਾਂਜੀ ਹਾਂਜੀ, ਨਾਲੇ ਗਾਈ ਮੱਝਾਂ ਵਗੈਰਾ ਜਿਸ ਤਰ੍ਹਾਂ ਵੱਖਰਾ।
ਇਹਨਾਂ ਦਾ ਵੀ ਵੱਖਰਾ ਫਿਰ ਤੁਸੀਂ ਕੀਤਾ ਹੈ, ਠੀਕ ਆ।
ਮੱਝਾਂ ਆਏ ਬਣੇ।
ਤੇ ਮੈਨੂੰ ਇਹ ਦੱਸਿਓ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਚਲੋ ਇਹ ਤੁਸੀਂ ਫਾਰਮ ਬਣਾਇਆ ਬੜੇ ਸ਼ੌਂਕ ਦੇ ਨਾਲ, ਤੁਸੀਂ ਆਪਣੇ ਜਾਨਵਰ ਸਾਂਭਦੇ ਜੇ, ਤੇ ਤੁਸੀਂ ਕੋਈ ਸੇਲ ਪਰਚੇਜ ਦਾ ਵੀ ਕੰਮ ਕਰਦੇ ਜੀ ਨਾਲ ਕਿ ਕਿੱਦਾਂ?
ਵੇਖੋ ਜੀ, ਕਰਾਂਗੇ, ਅਜੇ ਤੇ ਆਪ ਲੈਣ ਡਏ ਆ, ਜਦੋਂ ਹੁਣ ਗਾਂਹ ਪੈਦਾਵਾਰ ਹੋਊਗੀ ਤੇ ਉਹ ਕਰਾਂਗੇ ਹੀ ਨਾ।
ਠੀਕ ਆ, ਉਹ ਤੁਸੀਂ ਕਰੋਗੇ, ਠੀਕ ਹੈ ਜੀ।
ਹਾਂ, ਜਿਵੇਂ ਪੈਦਾਵਾਰ ਹੋਊਗੀ ਨਾ।
ਜੇ ਕੋਈ ਵੀ ਵੀਰ ਜਿਸ ਤਰ੍ਹਾਂ ਮੰਨ ਲਓ ਚਾਹਵਾਨ ਆ, ਜਿਸ ਤਰ੍ਹਾਂ ਮੰਨ ਲਓ ਆਹ ਵੀਡੀਓ ਹੁਣ ਤੁਹਾਡੀ ਜਾਣੀ ਹੈ, ਜਿਸ ਤਰ੍ਹਾਂ ਮੰਨ ਲਓ ਪੈਣੀ ਆ, ਤੁਹਾਡਾ ਨੰਬਰ ਵੀ ਆਪਾਂ ਦੇਵਾਂਗੇ, ਤੇ ਉਹ ਵੇਖ ਕੇ ਮੰਨ ਲਓ ਤੁਹਾਨੂੰ ਫੋਨ ਕਰ ਦਿੰਦਾ ਕੋਈ ਵੀ ਸਾਨੂੰ ਇਹ ਚੀਜ਼ ਦੀ ਲੋੜ ਆ, ਤੁਸੀਂ ਪ੍ਰੋਵਾਈਡ ਕਰ ਦੋਗੇ ਉਹਨੂੰ?
ਬਿਲਕੁਲ ਜੀ, ਹਾਂ ਜਾਣੀ, ਹਾਂ ਬਿਲਕੁਲ, ਹਾਂਜੀ ਹਾਂਜੀ, ਹਾਂ ਲੋੜ ਹੈ, ਕਰ ਦੇਵਾਂਗੇ ਜੀ, ਕੋਈ ਗੱਲ ਨਹੀਂ, ਕਰ ਦੇਵਾਂਗੇ।
ਠੀਕ ਹੈ ਜੀ, ਠੀਕ ਆ। ਸੋ ਮਿੱਤਰੋ ਇਹ ਜਿਹੜੇ ਵੀ ਮੇਰੇ ਵੀਰ ਆ ਨਾ ਘੋੜਿਆਂ ਦੇ ਸ਼ੌਂਕੀ ਜਿਹੜੇ ਆ, ਤੇ ਜੇ ਕਿਸੇ ਨੂੰ ਵੀ ਮੇਰੇ ਭਰਾ ਨੂੰ ਜਾਂ ਕੋਈ ਮਾਰਵਾੜੀ ਨਸਲ ਦੇ ਵਿੱਚੋਂ ਕੋਈ ਵੀ ਜਾਨਵਰ ਜੇ ਚਾਹੀਦਾ ਹੋਇਆ ਭਾਜੀ ਉਹਨਾਂ ਕੋਲ ਅਵੇਲੇਬਲ ਮਿਲੂਗਾ ਤੁਹਾਨੂੰ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਤੁਸੀਂ ਗੱਲਬਾਤ ਕਰ ਸਕਦੇ ਜੇ। ਦਿਲ ਦੇ ਬਹੁਤ ਸਾਫ਼ ਹੈ ਭਾਜੀ ਹੁਣੀ, ਤੇ ਤੁਹਾਡਾ ਵੀ ਆਇਆਂ ਦਾ ਪੂਰਾ ਮਾਣ ਤਾਣ ਕਰਨਗੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਤੇ ਭਾਜੀ ਆਪਣਾ ਨੰਬਰ ਜ਼ਰੂਰ ਬੋਲਿਓ ਮਾੜਾ ਜਿਹਾ।
98777 15413।
ਹਾਂਜੀ, 15413, 98777 15413।
15।
ਸੋ ਮਿੱਤਰੋ ਇਹ ਭਾਜੀ ਉਹਨਾਂ ਦਾ ਨੰਬਰ ਜੀ, ਤੇ ਤੁਸੀਂ ਜਦੋਂ ਵੀ ਮਿਲਣਾ ਵਾ ਸਭਰਾ ਪਿੰਡ ਦੇ ਵਿੱਚ, ਇਹ ਵੱਡੀ ਸਭਰਾ ਕੇ
ਹਾਂ, ਵੱਡੇ ਸਭਰਾ ਸ਼ਾਨ ਵਾਲੇ ਜੀ, ਸ਼ਾਨ ਘੋੜੇ ਵਾਲੇ ਸਭਰਾ।
ਸ਼ਾਨ ਵਾਲੇ, ਸ਼ਾਨ ਘੋੜੇ ਵਾਲੇ ਜਿਹੜੇ ਆ ਨਾ, ਇਹਨਾਂ ਦਾ ਨਾਮ ਵੱਜਦਾ ਜੀ ਇੱਥੇ।
ਨਹੀਂ ਜੀ, ਸ਼ਾਨ ਘੋੜੇ ਵਾਲੇ ਸਭਰਾ ਆਏ ਜੀ, ਸ਼ਾਨ।
ਤੇ ਸ਼ਾਨ ਘੋੜੇ ਵਾਲੇ, ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ,
ਹਾਂਜੀ, ਉਹ ਤੇ ਪੂਰੀ ਦੁਨੀਆ 'ਚ ਸ਼ਾਨ ਜਿਹੜਾ ਫੇਮਸ ਆ, ਉਹ ਆਪਣੇ ਬੜੇ ਕਰੀਬੀ ਆ ਸ਼ਾਨ ਘੋੜੇ ਵਾਲੇ। ਉਹਨਾਂ ਦਾ ਕਿਲੋਮੀਟਰ ਘਰ ਆਪਣੇ ਤੋਂ ਪਿੱਛੇ ਆ ਤੇ ਆਪਣਾ ਕਿਲੋਮੀਟਰ ਅੱਗੇ ਆ।
ਠੀਕ ਆ, ਠੀਕ ਹੈ ਜੀ, ਠੀਕ ਆ। ਸੋ ਪਿੰਡ ਦਾ ਹੀ ਨਾਂ ਇਹੀ ਹੈ ਜੀ, ਪਿੰਡ ਦਾ ਹੀ ਨਾਂ ਇਹੀ ਆ, ਸਭਰਾ ਪਿੰਡ ਦਾ ਨਾਂ ਜੀ।
ਹਾਂਜੀ, ਪਿੰਡ ਦਾ ਨਾਂ ਸਭਰਾ ਵਾ। ਹਾਂਜੀ।
ਤੇ ਤੁਸੀਂ ਜਦੋਂ ਮਰਜ਼ੀ, ਇਹਨਾਂ ਦਾ ਕੰਟੈਕਟ ਨੰਬਰ ਦਿੱਤਾ ਵਾ, ਤੁਸੀਂ ਜਦੋਂ ਮਰਜ਼ੀ ਆ ਸਕਦੇ ਜੀ। ਤੇ ਚਲੋ ਆਪਾਂ ਬਾਹਰ ਜਾ ਕੇ ਆਪਾਂ ਇੱਕ ਵਾਰੀ ਫੇਰ ਤੁਹਾਨੂੰ ਝਾਤੀ ਮਰਾ ਦਿੰਦੇ ਆ ਮਾਰਵਾੜੀ ਘੋੜੇ ਦੀ, ਤੇ ਬਾਕੀ ਤੁਹਾਨੂੰ ਜਿਹੜੀਆਂ ਇਹਦੀਆਂ ਕਲਿੱਪਾਂ ਵਾ ਉਹ ਵੀ ਤੁਹਾਨੂੰ ਮੈਂ ਆਪਣਾ ਵੀਡੀਓ ਦੇ ਵਿੱਚ ਦਿਖਾ ਹੀ ਦਿੱਤੀਆਂ ਵਾ, ਤੇ ਵੀਰ ਹੋਣਾ ਦਾ ਨੰਬਰ ਵੀ ਤੁਹਾਨੂੰ ਦਿਖਾਤਾ ਵਾ। ਬਾਕੀ ਦੂਜੀ ਗੱਲ ਰਹੀ ਇਹਨਾਂ ਦੇ ਆ ਜਿਹੜੇ ਆਪਣਾ ਸਟੱਡ ਫਾਰਮ ਦੀ, ਸਟੱਡ ਫਾਰਮ ਮਿੱਤਰੋ ਆ ਜਿਹੜਾ ਨਾ ਇਹ ਤੇ ਹਜੇ ਹੈਗਾ ਸੀ ਇਹਨਾਂ ਦਾ ਪੁਰਾਣਾ, ਜਿੱਥੋਂ ਇਹਨਾਂ ਨੂੰ ਸ਼ੌਂਕ ਪਿਆ ਸੀ, ਜਿੱਥੋਂ ਇਹਨਾਂ ਨੇ ਸਟਾਰਟ ਕੀਤਾ ਜੀ।
ਇਹ ਛੋਟੇ ਲੈਵਲ ਤੋਂ ਇਹਨਾਂ ਨੇ ਕੰਮ ਸਟਾਰਟ ਕਰਕੇ ਹੁਣ ਅਗਾੜੀ ਵੱਡੇ ਲੈਵਲ ਤੇ ਇਹਨਾਂ ਨੇ ਕੰਮ ਜਿਹੜਾ ਵਾ ਉਹ ਸ਼ੁਰੂ ਕਰਤਾ ਜੀ। ਸੋ ਇੱਕ ਨਾ ਮਿੱਤਰੋ ਤੁਹਾਨੂੰ ਹੋਰ ਚੀਜ਼ ਦਿਖਾਉਂਦਾ, ਜਿਹੜੇ ਆਪਣਾ ਘੋੜਿਆਂ ਨੂੰ ਪਾਉਂਦੇ ਆ ਨਾ, ਜਿਸ ਤਰ੍ਹਾਂ ਮੰਨ ਲਓ ਛਾਣ ਕੇ ਪਾਉਂਦੇ ਆ, ਉਹ ਜਿਹੜੀ ਮੌਫਲੀ ਤੁਹਾਨੂੰ ਦਿਖਾਈ ਆ ਨਾ ਮੈਂ, ਉਹ ਚੀਜ਼ ਛਾਣ ਕੇ ਪਾਉਂਦੇ ਆ, ਉਹਨਾਂ ਵਾਸਤੇ ਇੱਕ ਆਹ ਪ੍ਰੋਜੈਕਟ ਲਾਇਆ ਵੀਰ ਉਹਨਾਂ ਨੇ। ਆਹ ਤੁਹਾਨੂੰ ਦਿਖਾਉਂਦਾ ਮੈਂ, ਆਹ ਵੇਖੋ, ਆਹ ਜਿਹੜਾ ਵਾ ਇਹਦੇ ਵਿੱਚ ਨਾ ਆਹ ਮੌਫਲੀ ਆ, ਠੀਕ ਆ, ਆਹ ਮੌਫਲੀ ਆ, ਇਹਦੇ ਵਿੱਚੋਂ ਕੱਢ ਕੇ ਇਹਦੇ 'ਚ ਪਾਉਂਦੇ ਆ ਤੇ ਇਹਨੂੰ ਬਾਅਦ 'ਚੋਂ ਇੱਧਰੋਂ ਗੇੜਾ ਦਿੰਦੇ ਆ, ਠੀਕ ਹੈ ਜੀ। ਆਹ ਵੇਖੋ, ਆਹ ਗੇੜਾ ਦਿੱਤਾ ਨਾ, ਤੇ ਇਹਦੇ ਨਾਲ ਉਹ ਜਿਹੜੀ ਆ ਥੱਲੇ ਛਾਣੀ ਜਾਣੀ ਆ ਤੇ ਜਿੰਨੀ ਵੀ ਧੂੜ ਮਿੱਟੀ ਆ ਨਾ, ਆਹ ਵੇਖੋ ਥੱਲੇ ਥੱਲੇ ਆ ਜਾਣੀ ਇਹਦੇ, ਠੀਕ ਆ। ਇਹ ਵੀ ਇੱਕ ਬੜਾ ਵਧੀਆ ਵਾ, ਇਹ ਵੀਰ ਹੋਣਾਂ ਨੇ ਜਿਨ੍ਹਾਂ ਨੇ ਬਣਾਈ ਆ ਨਾ ਵਰਕਸ਼ਾਪ ਜਿਹੜੀ 'ਚ ਬਣੀ ਆ, ਤੇ ਆਹ ਉਹਨਾਂ ਦਾ ਨੰਬਰ ਜੀ, ਠੀਕ ਆ। ਜਿਹੜੇ ਵੀ ਮੇਰੇ ਵੀਰ ਭਰਾ ਜਿੰਨੇ ਵੀ ਆ ਜਿਹੜੇ ਘੋੜਿਆਂ ਘੂੜਿਆਂ ਦੇ ਸ਼ੌਕੀਨ ਆ, ਉਹਨਾਂ ਵਾਸਤੇ ਚਲੋ ਜਿਨ੍ਹਾਂ ਨੇ ਨਵੇਂ ਰੱਖਣੇ ਆ ਉਹਨਾਂ ਵਾਸਤੇ ਬਹੁਤ ਵਧੀਆ ਇਹ ਚੀਜ਼ ਆ, ਤੇ ਇਹ ਜ਼ਰੂਰ ਜਿਹੜਾ ਵਾ ਤੁਸੀਂ ਲੈ ਕੇ ਰੱਖੋ। ਇਹਦੇ ਨਾਲ ਜਾਨਵਰ ਦਾ ਕੀ ਆ ਵੀ ਜਾਨਵਰ ਨੂੰ ਇੱਕ ਛਾਣ ਕੇ ਚੀਜ਼ ਮਿਲਦੀ ਆ, ਖਾਸ ਕਰਕੇ ਘੋੜਿਆਂ ਨੂੰ ਛਾਣ ਕੇ ਹੀ ਪਾਉਣੀ ਪੈਂਦੀ ਆ, ਤੂੜੀ ਹੋ ਗਈ ਤੇ ਆਹ ਜਿਹੜਾ ਸੁੱਕਾ ਹੋ ਗਿਆ ਜੀ, ਠੀਕ ਆ ਜੀ। ਸੋ ਮਿੱਤਰੋ ਇਹ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਇਹਨਾਂ ਚੀਜ਼ਾਂ 'ਚ, ਠੀਕ ਆ। ਤੇ ਆਹ ਭਾਜੀ ਮੈਂ ਵੇਖ ਰਿਹਾ ਸੀ ਜਿਹੜਾ ਫਾਰਮ ਤੁਸੀਂ ਤਿਆਰ ਦੇ ਜੇ ਕਰਨਾ, ਇਹ ਇਕੱਲਾ ਘੋੜਿਆਂ ਵਾਸਤੇ ਹੀ ਹੈ ਨਾ ਸਾਰਾ ਹੀ?
ਕੱਲਾ ਘੋੜਿਆਂ ਵਾਸਤੇ ਹੀ।
ਠੀਕ ਆ,
ਤੇ ਅੱਗੇ ਰਿੰਗ ਰੁੰਗ ਪਰਲੀ ਸਾਈਡ ਬਣਾ ਦਾਂਗੇ, ਆਹ ਪਾਰਕਿੰਗ ਕਰ ਦਾਂਗੇ ਜੀ ਬਹਿਣ ਬੁਹਣ ਵਾਲੀ।
ਠੀਕ ਆ ਜੀ। ਆਹ ਪਾਰਕਿੰਗ ਆ, ਤੇ ਜਿਹੜਾ ਘੋੜਿਆਂ ਦਾ ਜਿਸ ਤਰ੍ਹਾਂ ਮੰਨ ਲਓ ਹੁਣ ਆਹ ਫਿਰਤ ਇਹਨਾਂ ਨੂੰ ਮਿਲਦੀ ਆ, ਇਹਦੇ ਵਾਸਤੇ ਵੀ ਕੋਈ ਜਗ੍ਹਾ ਛੱਡੀ ਆ?
ਨਹੀਂ ਜੀ, ਉਹ ਪਰਲੇ ਬੰਨੇ ਛੱਡਾਂਗੇ, ਉਹ ਲੂਸਣ ਆ, ਉਹ ਰਿੰਗ ਦਾ ਦਵਾਂਗੇ ਜੀ।
ਅੱਛਾ ਜੀ,
ਤੇ ਇੱਥੇ ਪਾਰਕਿੰਗ ਬਹਿਣ ਬੁਹਣ ਵਾਲੀ ਕਰਾਂਗੇ, ਬਹਿਣ ਵਾਲੀ ਪਾਰਕਿੰਗ ਕਰਾਂਗੇ ਇਸ ਜਗ੍ਹਾ ਨੂੰ, ਕਿਉਂਕਿ ਅਜੇ ਤੇ 6 ਮਹੀਨੇ ਲੱਗਣਗੇ ਇਸ ਚੀਜ਼ ਨੂੰ।
ਅੱਛਾ ਬਹਿਣ ਵਾਲੀ ਕਰੋਗੇ, ਠੀਕ ਆ, ਠੀਕ ਆ ਜੀ, ਠੀਕ ਆ। ਸੋ ਮਿੱਤਰੋ ਇਹ ਜਿਹੜਾ ਫਾਰਮ ਆ ਨਾ ਹਜੇ ਰੈਡੀ ਹੋਣਾ ਵਾ। ਚਲੋ ਆਪਾਂ ਆਹ ਅੱਜ ਦਾ ਵਲੌਗ ਬਣਾਇਆ ਨਾ, ਜ਼ਰੂਰ ਬਣਾਇਆ ਵਾ, ਚਲੋ ਇਹ ਵੀ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਵਾ। ਤੇ ਜਿੱਦਣ ਆਹ ਤਿਆਰ ਹੋ ਗਿਆ ਨਾ ਫਾਰਮ ਵੱਡਾ, ਤੇ ਫੇਰ ਆਪਾਂ ਤੁਹਾਡੇ ਰੂਬਰੂ ਕਰਾਵਾਂਗੇ ਜ਼ਰੂਰ। ਭਾਜੀ ਹੁਣਾਂ ਤੋਂ ਆਗਿਆ ਲਵਾਂਗੇ ਵੀ ਸਾਨੂੰ ਹੁਣ ਜਿਹੜਾ ਫਾਰਮ ਜਦੋਂ ਤਿਆਰ ਹੋ ਗਿਆ ਸਾਰਾ A to Z ਜਦੋਂ ਬਣ ਗਿਆ, ਤੇ ਫੇਰ ਤੁਹਾਨੂੰ ਇਹਨਾਂ ਦੇ ਜ਼ਰੂਰ ਇੱਕ ਵਾਰੀ ਦਰਸ਼ਨ ਮੇਲੇ ਫੇਰ ਕਰਾਊਂਗਾ ਮੈਂ, ਠੀਕ ਹੈ ਜੀ। ਸੋ ਇਹ ਸੀ ਅੱਜ ਦਾ ਵਲੌਗ, ਠੀਕ ਹੈ ਜੀ। ਭਾਜੀ ਹੁਣਾਂ ਨਾਲ ਮੁਲਾਕਾਤ ਕੀਤੀ, ਦਿਲ ਦੇ ਬਹੁਤ ਸਾਫ਼ ਆ। ਬਾਪੂ ਜੀ ਹੁਣਾਂ ਨੂੰ ਮਿਲਿਆ ਮੈਂ, ਥੋੜ੍ਹਾ ਜਿਹਾ ਨਾ ਰਸਤੇ ਦੇ ਵਿੱਚੋਂ ਭਟਕ ਗਏ ਹਾਂ ਅਸੀਂ, ਤੇ ਬਾਪੂ ਜੀ ਹੁਣਾਂ ਨੇ ਰਾਹ ਦਿੱਤਾ ਸਾਨੂੰ ਤੇ ਕਹਿੰਦੇ ਸਾਡਾ ਹੀ ਘਰ ਆ ਤੇ ਤੁਸੀਂ ਆ ਜਾਓ, ਠੀਕ ਹੈ ਜੀ। ਤੇ ਉਹ ਜਦੋਂ ਘਰੇ ਆਏ ਤੇ ਚਲੋ ਬੜਾ ਵਧੀਆ ਇਹਨਾਂ ਨਾਲ ਲੱਗਾ ਮਿਲ ਕੇ ਸਾਨੂੰ। ਤੇ ਬਾਕੀ ਮਿੱਤਰੋ ਵੀਡੀਓ ਨੂੰ ਆਪਣਾ ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ, ਤੇ ਨਾਲੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਬਾਕੀ ਹੋਰ ਵੀ ਆਉਣ ਵਾਲੇ ਵਲੌਗ ਤੁਹਾਡੇ ਲਈ ਨਵੇਂ ਤੋਂ ਨਵੇਂ ਮੈਂ ਲੈ ਕੇ ਆਉਂਗਾ। ਆਹ ਵਲੌਗ ਨੂੰ ਵੀ ਪਹਿਲਾਂ ਇਸ ਤਰ੍ਹਾਂ ਪਿਆਰ ਦਿਓਗੇ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਦੇ ਵਿੱਚ। ਓਕੇ ਜੀ, thanks for watching, Sat Sri ਅਕਾਲ ਜੀ।
ਸੋ।